ਅੱਜ 39 ਨੰਬਰ ਮੁਕੱਦਮੇ ਦੇ 8 ਦੋਸ਼ੀ ਜਿਹੜੇ ਸੀ, ਅੱਜ ਦੁਬਾਰਾ ਕੋਰਟ 'ਚ ਪੇਸ਼ ਕੀਤੇ ਸੀਗੇ ਜੀ। ਪਹਿਲਾਂ 5 ਦਿਨ ਦਾ ਪਹਿਲਾ ਰਿਮਾਂਡ ਤੇ 3 ਦਿਨ ਦਾ ਫੇਰ ਸੀਗਾ, ਤੇ ਅੱਜ ਜੱਜ ਸਾਹਿਬ ਨੇ ਜਿਹੜਾ ਵਾ ਉਹ 8 ਦੇ 8 ਦੋਸ਼ੀ ਜਿਹੜੇ ਜੁਡੀਸ਼ੀਅਲ ਭੇਜ ਦਿੱਤੇ ਨੇ ਜੀ 14 ਦਿਨ ਵਾਸਤੇ।
ਕਿਹੜੀ ਅਦਾਲਤ ਵਿੱਚ, ਸੌਰੀ, ਕਿਹੜੀ ਜੇਲ੍ਹ ਵਿੱਚ ਭੇਜਿਆ, ਕੋਈ ਹੈ ਨਹੀਂ?
ਅਸੀਂ ਇਹਨੂੰ ਅੰਮ੍ਰਿਤਸਰ ਜੇਲ੍ਹ ਲੈ ਕੇ ਜਾ ਰਹੇ ਹਾਂ ਜੀ।
ਸਾਰਿਆਂ ਨੂੰ ਜੀ ਵੱਖੋ ਵੱਖਰੀ ਜੇਲ੍ਹ?
ਨਹੀਂ ਜੀ, ਸਾਰਿਆਂ ਨੂੰ।
ਸੋ ਇਹ ਸਨ ਡੀਐਸਪੀ।
ਬਿਲਕੁਲ ਹੋਈ ਆ ਜੀ, ਬਿਲਕੁਲ ਜੀ। ਮੁਕੱਦਮੇ ਨਾਲ ਸੰਬੰਧਿਤ ਸਾਨੂੰ ਜੋ ਜੋ ਚਾਹੀਦਾ ਸੀ, ਅਸੀਂ ਉਹਨਾਂ ਕੋਲ ਰਿਕਵਰ ਕਰ ਲਿਆ ਜੀ।
ਕੀ ਕੁਝ ਰਿਕਵਰ ਕੀਤਾ, ਕੋਈ ਦੱਸ ਸਕਦੇ ਤੁਸੀਂ?
ਬਿਲਕੁਲ ਜੀ, ਉਹ ਦੱਸ ਸਕਦੇ ਹਾਂ ਤੁਹਾਨੂੰ। ਇਹਨਾਂ ਦੀਆਂ ਸੀਡੀਆਰਸ ਵਗੈਰਾ, ਇਹਨਾਂ ਤੋਂ ਜਿਹੜਾ ਇਹਨਾਂ ਦੇ ਲੋਗੋ ਵਗੈਰਾ ਜਿਹੜੇ ਸੀ, ਉਹ ਅਸੀਂ ਸਾਰੇ ਰਿਕਵਰ ਕਰਕੇ ਆਪਣੀ ਤਫਤੀਸ਼ ਜਿਹੜੀ ਅਸੀਂ ਸਹੀ ਦਿਸ਼ਾ ਲੈ ਜਾ ਰਹੇ ਹਾਂ।
ਕੋਈ ਵੈਪਨ ਵੀ ਇਹਨਾਂ ਕੋਲ ਰਿਕਵਰ ਹੋਇਆ ਜੀ?
ਇਹਨਾਂ ਕੋਲੋਂ ਫਿਲਹਾਲ ਵੈਪਨ ਇਹਨਾਂ ਕੋਲੋਂ ਨਹੀਂ ਕੋਈ ਮਿਲਿਆ ਜੀ, ਬਾਕੀ ਜੋ ਜੋ ਚਾਹੀਦਾ ਸੀ ਉਹ ਕਰ ਲਿਆ ਜੀ।
ਤੇ ਬਾਕੀ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਾਕੀ ਵੀ ਜਦੋਂ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਕਰਾਂਗੇ ਜੀ। ਅੱਜ 39 ਨੰਬਰ ਮੁਕੱਦਮੇ ਦੇ 8 ਦੋਸ਼ੀ ਜਿਹੜੇ ਸੀ, ਅੱਜ ਦੁਬਾਰਾ ਕੋਰਟ 'ਚ ਪੇਸ਼ ਕੀਤੇ ਸੀਗੇ ਜੀ। ਪਹਿਲਾਂ 5 ਦਿਨ ਦਾ ਪਹਿਲਾ ਰਿਮਾਂਡ ਤੇ 3 ਦਿਨ ਦਾ ਫੇਰ ਸੀਗਾ, ਤੇ ਅੱਜ ਜੱਜ ਸਾਹਿਬ ਨੇ ਜਿਹੜਾ ਵਾ ਉਹ 8 ਦੇ 8 ਦੋਸ਼ੀ ਜਿਹੜੇ ਜੁਡੀਸ਼ੀਅਲ ਭੇਜ ਦਿੱਤੇ ਨੇ ਜੀ 14 ਦਿਨ ਵਾਸਤੇ।
ਕਿਹੜੀ ਅਦਾਲਤ ਵਿੱਚ, ਸੌਰੀ, ਕਿਹੜੀ ਜੇਲ੍ਹ ਵਿੱਚ ਭੇਜਿਆ, ਕੋਈ ਹੈ ਨਹੀਂ?
ਅਸੀਂ ਇਹਨੂੰ ਅੰਮ੍ਰਿਤਸਰ ਜੇਲ੍ਹ ਲੈ ਕੇ ਜਾ ਰਹੇ ਹਾਂ ਜੀ।
ਸਾਰਿਆਂ ਨੂੰ ਜੀ ਵੱਖੋ ਵੱਖਰੀ ਜੇਲ੍ਹ?
ਨਹੀਂ ਜੀ, ਸਾਰਿਆਂ ਨੂੰ।
ਸੋ ਇਹ ਸਨ ਡੀਐਸਪੀ।
ਬਿਲਕੁਲ ਹੋਈ ਆ ਜੀ, ਬਿਲਕੁਲ ਜੀ। ਮੁਕੱਦਮੇ ਨਾਲ ਸੰਬੰਧਿਤ ਸਾਨੂੰ ਜੋ ਜੋ ਚਾਹੀਦਾ ਸੀ, ਅਸੀਂ ਉਹਨਾਂ ਕੋਲ ਰਿਕਵਰ ਕਰ ਲਿਆ ਜੀ।
ਕੀ ਕੁਝ ਰਿਕਵਰ ਕੀਤਾ, ਕੋਈ ਦੱਸ ਸਕਦੇ ਤੁਸੀਂ?
ਬਿਲਕੁਲ ਜੀ, ਉਹ ਦੱਸ ਸਕਦੇ ਹਾਂ ਤੁਹਾਨੂੰ। ਇਹਨਾਂ ਦੀਆਂ ਸੀਡੀਆਰਸ ਵਗੈਰਾ, ਇਹਨਾਂ ਤੋਂ ਜਿਹੜਾ ਇਹਨਾਂ ਦੇ ਲੋਗੋ ਵਗੈਰਾ ਜਿਹੜੇ ਸੀ, ਉਹ ਅਸੀਂ ਸਾਰੇ ਰਿਕਵਰ ਕਰਕੇ ਆਪਣੀ ਤਫਤੀਸ਼ ਜਿਹੜੀ ਅਸੀਂ ਸਹੀ ਦਿਸ਼ਾ ਲੈ ਜਾ ਰਹੇ ਹਾਂ।
ਕੋਈ ਵੈਪਨ ਵੀ ਇਹਨਾਂ ਕੋਲ ਰਿਕਵਰ ਹੋਇਆ ਜੀ?
ਇਹਨਾਂ ਕੋਲੋਂ ਫਿਲਹਾਲ ਵੈਪਨ ਇਹਨਾਂ ਕੋਲੋਂ ਨਹੀਂ ਕੋਈ ਮਿਲਿਆ ਜੀ, ਬਾਕੀ ਜੋ ਜੋ ਚਾਹੀਦਾ ਸੀ ਉਹ ਕਰ ਲਿਆ ਜੀ।
ਤੇ ਬਾਕੀ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਾਕੀ ਵੀ ਜਦੋਂ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਕਰਾਂਗੇ ਜੀ। ਅੱਜ 39 ਨੰਬਰ ਮੁਕੱਦਮੇ ਦੇ 8 ਦੋਸ਼ੀ ਜਿਹੜੇ ਸੀ, ਅੱਜ ਦੁਬਾਰਾ ਕੋਰਟ 'ਚ ਪੇਸ਼ ਕੀਤੇ ਸੀਗੇ ਜੀ। ਪਹਿਲਾਂ 5 ਦਿਨ ਦਾ ਪਹਿਲਾ ਰਿਮਾਂਡ ਤੇ 3 ਦਿਨ ਦਾ ਫੇਰ ਸੀਗਾ, ਤੇ ਅੱਜ ਜੱਜ ਸਾਹਿਬ ਨੇ ਜਿਹੜਾ ਵਾ ਉਹ 8 ਦੇ 8 ਦੋਸ਼ੀ ਜਿਹੜੇ ਜੁਡੀਸ਼ੀਅਲ ਭੇਜ ਦਿੱਤੇ ਨੇ ਜੀ 14 ਦਿਨ ਵਾਸਤੇ।
ਕਿਹੜੀ ਅਦਾਲਤ ਵਿੱਚ, ਸੌਰੀ, ਕਿਹੜੀ ਜੇਲ੍ਹ ਵਿੱਚ ਭੇਜਿਆ, ਕੋਈ ਹੈ ਨਹੀਂ?
ਅਸੀਂ ਇਹਨੂੰ ਅੰਮ੍ਰਿਤਸਰ ਜੇਲ੍ਹ ਲੈ ਕੇ ਜਾ ਰਹੇ ਹਾਂ ਜੀ।
ਸਾਰਿਆਂ ਨੂੰ ਜੀ ਵੱਖੋ ਵੱਖਰੀ ਜੇਲ੍ਹ?
ਨਹੀਂ ਜੀ, ਸਾਰਿਆਂ ਨੂੰ।
ਸੋ ਇਹ ਸਨ ਡੀਐਸਪੀ।
ਬਿਲਕੁਲ ਹੋਈ ਆ ਜੀ, ਬਿਲਕੁਲ ਜੀ। ਮੁਕੱਦਮੇ ਨਾਲ ਸੰਬੰਧਿਤ ਸਾਨੂੰ ਜੋ ਜੋ ਚਾਹੀਦਾ ਸੀ, ਅਸੀਂ ਉਹਨਾਂ ਕੋਲ ਰਿਕਵਰ ਕਰ ਲਿਆ ਜੀ।
ਕੀ ਕੁਝ ਰਿਕਵਰ ਕੀਤਾ, ਕੋਈ ਦੱਸ ਸਕਦੇ ਤੁਸੀਂ?
ਬਿਲਕੁਲ ਜੀ, ਉਹ ਦੱਸ ਸਕਦੇ ਹਾਂ ਤੁਹਾਨੂੰ। ਇਹਨਾਂ ਦੀਆਂ ਸੀਡੀਆਰਸ ਵਗੈਰਾ, ਇਹਨਾਂ ਤੋਂ ਜਿਹੜਾ ਇਹਨਾਂ ਦੇ ਲੋਗੋ ਵਗੈਰਾ ਜਿਹੜੇ ਸੀ, ਉਹ ਅਸੀਂ ਸਾਰੇ ਰਿਕਵਰ ਕਰਕੇ ਆਪਣੀ ਤਫਤੀਸ਼ ਜਿਹੜੀ ਅਸੀਂ ਸਹੀ ਦਿਸ਼ਾ ਲੈ ਜਾ ਰਹੇ ਹਾਂ।
ਕੋਈ ਵੈਪਨ ਵੀ ਇਹਨਾਂ ਕੋਲ ਰਿਕਵਰ ਹੋਇਆ ਜੀ?
ਇਹਨਾਂ ਕੋਲੋਂ ਫਿਲਹਾਲ ਵੈਪਨ ਇਹਨਾਂ ਕੋਲੋਂ ਨਹੀਂ ਕੋਈ ਮਿਲਿਆ ਜੀ, ਬਾਕੀ ਜੋ ਜੋ ਚਾਹੀਦਾ ਸੀ ਉਹ ਕਰ ਲਿਆ ਜੀ।
ਤੇ ਬਾਕੀ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਾਕੀ ਵੀ ਜਦੋਂ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਕਰਾਂਗੇ ਜੀ। ਅੱਜ 39 ਨੰਬਰ ਮੁਕੱਦਮੇ ਦੇ 8 ਦੋਸ਼ੀ ਜਿਹੜੇ ਸੀ, ਅੱਜ ਦੁਬਾਰਾ ਕੋਰਟ 'ਚ ਪੇਸ਼ ਕੀਤੇ ਸੀਗੇ ਜੀ। ਪਹਿਲਾਂ 5 ਦਿਨ ਦਾ ਪਹਿਲਾ ਰਿਮਾਂਡ ਤੇ 3 ਦਿਨ ਦਾ ਫੇਰ ਸੀਗਾ, ਤੇ ਅੱਜ ਜੱਜ ਸਾਹਿਬ ਨੇ ਜਿਹੜਾ ਵਾ ਉਹ 8 ਦੇ 8 ਦੋਸ਼ੀ ਜਿਹੜੇ ਜੁਡੀਸ਼ੀਅਲ ਭੇਜ ਦਿੱਤੇ ਨੇ ਜੀ 14 ਦਿਨ ਵਾਸਤੇ।
ਕਿਹੜੀ ਅਦਾਲਤ ਵਿੱਚ, ਸੌਰੀ, ਕਿਹੜੀ ਜੇਲ੍ਹ ਵਿੱਚ ਭੇਜਿਆ, ਕੋਈ ਹੈ ਨਹੀਂ?
ਅਸੀਂ ਇਹਨੂੰ ਅੰਮ੍ਰਿਤਸਰ ਜੇਲ੍ਹ ਲੈ ਕੇ ਜਾ ਰਹੇ ਹਾਂ ਜੀ।
ਸਾਰਿਆਂ ਨੂੰ ਜੀ ਵੱਖੋ ਵੱਖਰੀ ਜੇਲ੍ਹ?
ਨਹੀਂ ਜੀ, ਸਾਰਿਆਂ ਨੂੰ।
ਸੋ ਇਹ ਸਨ ਡੀਐਸਪੀ।
ਬਿਲਕੁਲ ਹੋਈ ਆ ਜੀ, ਬਿਲਕੁਲ ਜੀ।
ਮਿਲਿਆ ਕੁਝ ਇਹਨਾਂ ਕੋਲ?
ਮੁਕੱਦਮੇ ਨਾਲ ਸੰਬੰਧਿਤ ਸਾਨੂੰ ਜੋ ਜੋ ਚਾਹੀਦਾ ਸੀ, ਅਸੀਂ ਉਹਨਾਂ ਕੋਲ ਰਿਕਵਰ ਕਰ ਲਿਆ ਜੀ।
ਕੀ ਕੁਝ ਰਿਕਵਰ ਕੀਤਾ, ਕੋਈ ਦੱਸ ਸਕਦੇ ਤੁਸੀਂ?
ਬਿਲਕੁਲ ਜੀ, ਉਹ ਦੱਸ ਸਕਦੇ ਹਾਂ ਤੁਹਾਨੂੰ। ਇਹਨਾਂ ਦੀਆਂ ਸੀਡੀਆਰਸ ਵਗੈਰਾ, ਇਹਨਾਂ ਤੋਂ ਜਿਹੜਾ ਇਹਨਾਂ ਦੇ ਲੋਗੋ ਵਗੈਰਾ ਜਿਹੜੇ ਸੀ, ਉਹ ਅਸੀਂ ਸਾਰੇ ਰਿਕਵਰ ਕਰਕੇ ਆਪਣੀ ਤਫਤੀਸ਼ ਜਿਹੜੀ ਅਸੀਂ ਸਹੀ ਦਿਸ਼ਾ ਲੈ ਜਾ ਰਹੇ ਜੀ।
ਕੋਈ ਵੈਪਨ ਵੀ ਇਹਨਾਂ ਕੋਲ ਰਿਕਵਰ ਹੋਇਆ ਜੀ?
ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਇਹਨਾਂ ਕੋਲੋਂ ਫਿਲਹਾਲ ਵੈਪਨ ਇਹਨਾਂ ਕੋਲੋਂ ਨਹੀਂ ਕੋਈ ਮਿਲਿਆ ਜੀ, ਬਾਕੀ ਜੋ ਜੋ ਚਾਹੀਦਾ ਸੀ ਉਹ ਕਰ ਲਿਆ ਜੀ।
ਤੇ ਬਾਕੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਾਕੀ ਵੀ ਜਦੋਂ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ, ਉਹ ਲਿਆ ਕੇ ਉਹਨਾਂ ਦੀ ਅਰੈਸਟ ਕਰਾਂਗੇ ਜੀ।